कचे मुलम पो पके कचे मुलम पते करो पके ठीकदारी सिस्टम बंदि करो बंदो ठाही सिस्टम बंदो बंदो बंदि ਦਾ ਕੰਮ ਨਿੱਜੀ ਬੱਸਾਂ ਜਿਹੜੀਆਂ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਈਆਂ ਜਾ ਰਹੀਆਂ ਨੇ ਉਹ ਪ੍ਰਾਈਵੇਟ ਬੱਸਾਂ ਜੋ ਇੱਕ 6 ਸਾਲ ਵਾਸਤੇ ਟੈਂਡਰ ਹੁੰਦਾ ਜਿਸ ਦਾ ਉਹ ਬੱਸਾਂ ਪਾ ਕੇ ਵਿਭਾਗ ਉਹਨੂੰ ਕਿਲੋਮੀਟਰ ਵੱਧ ਕਰਾ ਕੇ ਵੱਧ ਤੋਂ ਵੱਧ ਪੈਸੇ ਉਹਨੂੰ ਦਿੱਤੇ ਜਾਂਦੇ ਨੇ ਜਿਸ ਦੇ ਵਿੱਚ ਡਰਾਈਵਰ ਵੀ ਹੈ ਜਿਹੜਾ ਸਿਰਫ ਕਿਲੋਮੀਟਰ ਮਾਲਕਾ ਦਾ ਹੁੰਦਾ ਜਿਸ ਦੇ ਵਿੱਚ ਕਨੈਕਟਰ ਪੀਆਰਟੀਸੀ ਦਾ ਤੇ ਟਾਈਮ ਟੇਬਲ ਹੈ ਜਿਹੜਾ ਪੀਆਰਟੀਸੀ ਦਾ ਤੇ ਜਿਹੜਾ ਪਰਮਟ ਆ ਜਾਂ ਹੋਰ ਖਰਚੇ ਨੇ ਟੋਲਦੇ ਸਾਰੇ ਹੀ ਪੀਆਰਟੀਸੀ ਦੇ ਹੁੰਦੇ ਨੇ ਤੁਹਾਡੀ ਮੰਗ ਹੈ ਕਿ ਸਰਕਾਰ ਨੂੰ ਹੈ ਜਾਇਦਾ ਕਿ ਬੱਸਾਂ ਆਪਣੀਆਂ ਭਾਈ ਜਨ ਸਰਕਾਰੀ ਬੱਸਾਂ ਭਾਈ ਜਨ ਕਿਲੋਮੀਟਰ ਬੱਸਾਂ ਜਿਹੜੀਆਂ ਬੰਦ ਕਰ ਦਿੱਤੀਆਂ ਜਾ ਬਿਲਕੁਲ ਜੀ ਬਿਲਕੁਲ ਬਿਲਕੁਲ ਹੁਣ ਫੇਰ ਸਰਕਾਰ 4 ਤਰੀਕ ਨੂੰ 4 ਅਗਸਤ ਨੂੰ ਟੈਂਡਰ ਕੱਢਣ ਜਾ ਰਹੀ ਆ ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ ਜੇਕਰ ਉਹ ਟੈਂਡਰ ਰੱਦ ਨਾ ਕੀਤਾ ਜਾਂ ਟੈਂਡਰ ਕੱਢਿਆ ਤਾਂ ਅਸੀਂ ਮੁਕੰਮਲ ਉਹਦੋਂ ਵੀ ਚੱਕਾ ਜਾਮ ਕਰਾਂਗੇ ਉਹ ਤੋਂ ਬਿਨਾ ਸਾਡੀਆਂ ਜਿਹੜੀਆਂ ਹੁਣ ਮੀਟਿੰਗਾਂ ਦੇ ਵਿੱਚ ਸਾਡੇ ਨਾਲ 28 ਤਰੀਕ ਨੂੰ 28 ਜੁਲਾਈ ਨੂੰ ਵਿੱਤ ਮੰਤਰੀ ਵੱਲੋਂ ਮੀਟਿੰਗ ਦਿੱਤੀ ਗਈ ਸੀਗੀ 28 ਜੁਲਾਈ ਦੀ ਆ 28 ਜੁਲਾਈ ਨੂੰ ਮੀਟਿੰਗ ਦਿੱਤੀ ਗਈ ਸੀਗੀ ਤੇ ਉਸ ਤੋਂ ਪਹਿਲਾਂ 16 ਜੁਲਾਈ ਦੀ ਇੱਕ ਸਾਨੂੰ ਮੀਟਿੰਗ ਦਿੱਤੀ ਗਈ ਜੋ ਸਾਡੇ ਨਾਲ ਮੀਟਿੰਗ ਹੀ ਨਹੀਂ ਕੀਤੀ ਤੇ ਹੁਣ ਵੀ ਖਤਸਾ ਹੈਗਾ ਸਾਨੂੰ ਵੀ ਸਾਡੀ ਜਿਹੜੀ ਉਹ 28 ਜੁਲਾਈ ਦੀ ਮੀਟਿੰਗ ਦੇ ਵਿੱਚ ਜੇਕਰ ਸਾਡਾ ਮੰਗਾਂ ਦਾ ਹੱਲ ਨਾ ਹੋਇਆ ਇਹ ਸਰਕਾਰ ਉਹ ਮੀਟਿੰਗ ਤੋਂ ਭੱਜਦੀ ਆ ਅਸੀਂ 29 ਜੁਲਾਈ ਤੋਂ ਮੁਕੰਮਲ ਤੌਰ ਤੇ ਪੰਨ ਬਸ ਪੀਆਰਟੀਸੀ ਦਾ ਚੱਕਾ ਜਾਮ ਕਰਾਂਗੇ ਤੇ ਆਪਣੇ ਸੰਘਰਸ਼ੋ ਲੇਖ ਅਨੁਸਾਰ ਮੁੱਖ ਮੰਤਰੀ ਦੀ ਰਹਿਸਵਾਲ ਆਪਾਂ ਚਾਲੇ ਪਾਵਾਂਗੇ ਪਿਛਲੀ ਵਾਰ ਵੀ ਤੁਸੀਂ ਨਵੇਂ ਬਸ ਸਟੈਂਡ ਦੇ ਧੰਨਾ ਪੱਧ ਸੁਣ ਲੈ ਲੀਂ ਤੁਸੀਂ ਕਿਹਾ ਸੀਗੇ ਬਸਾਸ ਨਾਲ ਸਾਡੀ ਗੱਲਬਾਤ ਹੋਗੀ ਆਸ਼ਵਾਸਨ ਦੇ ਤੇਰੇ ਨੁਬਤ ਕਿਉਂ ਆਈ ਬਾਰ ਬਾਰ ਸਰਕਾਰ ਨਾਲ ਜਦੋਂ ਵੀ ਸਾਡਾ رابطہ ਬਣਦਾ ਸਰਕਾਰ ਲਿਖਤੀ ਤੱਕ ਸਾਨੂੰ ਦੇ ਦਿੰਦੀ ਹੈ ਵੀ ਹਾਂ ਲਿਖਤੀ ਗੱਲ ਆ ਅਸੀਂ ਲਿਖ ਕੇ ਦੇ ਦਿੰਨੇ ਆ ਤੁਹਾਡੀ ਮੰਗ ਪੂਰੀ ਹੋ ਗਈ ਆ ਤੁਹਾਡਾ ਕੰਡੀਸ਼ਨਾਂ ਚ ਸੋਧੋਗੀ ਆ ਕਿਵੇਂ ਵੀ ਪਰ ਸਰਕਾਰ ਤੇ ਵਿਭਾਗ ਉਹ ਆਪਦੀ ਲਿਖਤੀ ਗੱਲ ਤੇ ਵੀ ਨਹੀਂ ਖੜਦੇ ਕਿਸੇ ਵੀ ਗੱਲ ਦਾ ਜਿਹੜੀ ਕਿ ਮਤਲਬ ਕਿ ਜੇ ਗੱਲ ਕਰ ਲਈਏ ਵੀ ਕੋਈ ਵੀ ਜੇ ਗੱਲ ਉਹ ਕਰਦੇ ਨੇ ਉਸ ਤੋਂ ਉਲਟ ਹੀ ਜਾ ਕੇ ਕੰਮ ਕਰ ਰਹੇ ਨੇ ਸਾਡੀ ਕਿਸੇ ਵੀ ਮੰਗ ਨੂੰ ਬੂਰ ਗਰਾਉਂਡ ਲੈਵਲ ਤੇ ਇਹ ਨਹੀਂ ਪਾਇਆ ਗਿਆ ਪ੍ਰਾਈਵੇਟ ਬੱਸ ਮਾਫੀਆ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ ਉਹਦੇ ਨਾਲ ਸਰਕਾਰ ਨੂੰ ਕਰੋੜਾਂ ਦਾ ਚੁੰਨਾ ਲੱਗਦਾ ਹੈ ਹਾਂਜੀ ਉਹਦੇ ਵਿੱਚ ਮਿਲੀਭੁਗਤ ਕਿਸ ਦੀ ਹੋ ਸਕਦੀ ਹੈ ਸਰਕਾਰ ਤੇ ਵਿਭਾਗ ਦੀ ਜੀ ਬਿਲਕੁਲ ਸਰਕਾਰ ਨੂੰ ਚਾਹੀਦਾ ਕਿਉਂਕਿ ਜਦੋਂ ਟ੍ਰਾਂਸਪੋਰਟ ਦੇ ਵਿੱਚ ਆਪਣੇ ਰਾਜਾ ਵੜਿੰਗ ਜੀ ਆਏ ਸੀਗੇ ਉਸ ਸਮੇਂ ਪੂਰਾ ਉਹਨਾਂ ਨੇ ਅਨੱਥਾ ਪਾਉਣ ਦੀ ਕੋਸ਼ਿਸ਼ ਕੀਤੀ ਮਤਲਬ ਕਿ ਹੋਇਆ ਨਹੀਂਗਾ ਕੋਸ਼ਿਸ਼ ਕੀਤੀ ਤੇ ਟਾਈਮ ਟੇਬਲ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਪਰ ਹੁਣ ਉਹੀ ਬੱਸਾਂ ਉਹੀ ਢੜਲੇ ਨਾਲ ਉਹੀ ਬੱਸਾਂ ਉਵੇਂ ਦੀ ਜਿਵੇਂ ਚੱਲ ਰਹੀਆਂ ਨੇ ਉਵੇਂ ਦੀ ਉਵੇਂ ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ ਮਨਮਰਜ਼ੀ ਦੇ ਹਿਸਾਬ ਨਾਲ ਉਹ ਟਾਈਮ ਟੇਬਲ ਪਾਉਂਦੇ ਨੇ ਤੇ ਮਨਮਰਜ਼ੀ ਦੇ ਹਿਸਾਬ ਨਾਲ ਜਿੱਥੇ ਘੜਦੀਆਂ ਨੇ ਇੱਥੋਂ ਤੱਕ ਕਿ ਜਿੰਨੀ ਵੀ ਗੱਡੀਆਂ ਨੇ ਇਹ ਸਲਿੱਪਰ ਇਹ ਇੱਕ ਰੂਟ ਇੱਕ ਸਟਾਪ ਤੋਂ ਚੱਲ ਕੇ ਦੂਜੇ ਸਟਾਪ ਤੱਕ ਜਾ ਸਕਦੀਆਂ ਨੇ ਪਰ ਇਹਨਾਂ ਨੇ ਉਹਨਾਂ ਬੱਸਾਂ ਨੂੰ ਇੱਕ ਰੂਟ ਪਰਮਿਟ ਬਣਾ ਲਿਆ ਟੂਰਿਸਟ ਪਰਮਿਟ ਦੀ ਬਜਾਏ ਥਾਂ ਥਾਂ ਤੇ ਰੋਕ ਕੇ ਸਾਡੀਆਂ ਬੱਸਾਂ ਦੇ ਅੱਗੇ ਸਵਾਰੀ ਚੱਕ ਕੇ ਪੈਸੇ ਵਾਲੀ ਅੱਗੇ ਵਧ ਰਹੇ ਤੁਹਾਨੂੰ ਪਟਿਆਲਾ ਦੇ ਕੋਈ ਐਸੇ ਚੈੱਕ ਪੁਆਇੰਂਟ ਪਤਾ ਨਹੀਂ ਜਿੱਥੇ ਮੀਟਿੰਗ ਦੇ ਵਿੱਚ ਟਰਾਂਸਪੋਰਟ ਮੰਤਰੀ ਜੀ ਸਾਡੇ ਪੀਆਰਟੀਸੀ ਦੇ ਚੇਅਰਮੈਨ ਸਾਹਿਬ ਇਹ ਬੈਠੇ ਨੇ ਕਈ ਵਾਰੀ ਤੇ ਉੱਚ ਅਧਿਕਾਰੀ ਹੁੰਦੇ ਆ ਸਾਡੇ ਜਿਵੇਂ ਕਿ ਕਿਲੋਮੀਟਰ ਸਕੀਮ ਤੇ ਸਾਡੀ ਗੱਲਬਾਤ ਹੋਈ ਸੀ ਪਿਛਲੇ ਸਮੇਂ ਦੇ ਵਿੱਚ ਚੰਡੀਗੜ੍ਹ ਮਾਨਜੋਗਾ ਟਰਾਂਸਪੋਰਟ ਮੰਤਰੀ ਦੀ ਰਾਇਸ ਤੇ ਤਾਂ ਉਥੇ ਬਕਾਇਦਾ ਸਾਡੇ ਚੇਅਰਮੈਨ ਸਾਹਿਬ ਹੜਾਣਾ ਜੀ ਵੱਲੋਂ ਤੇ ਟਰਾਂਸਪੋਰਟ ਮੰਤਰੀ ਜੀ ਵੱਲੋਂ ਕਿਹਾ ਗਿਆ ਵੀ ਜਿੰਨੇ ਕਿਲੋਮੀਟਰ ਗਣੀਆਂ ਪਈਆਂ ਨੇ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਬੱਸ ਪਈ ਸੀ ਉਹ ਲਗਭਗ ਜਿਹੜੇ ਪੁਰਾਣੇ ਟਰਾਂਸਪੋਰਟਰ ਨੇ ਪ੍ਰਾਈਵੇਟ ਆਪਰੇਟਰ ਨੇ ਲਗਭਗ ਟੋਟਲ ਬੱਸਾਂ ਉਹਨਾਂ ਦੀਆਂ ਸੀਗੀਆਂ ਇੱਕਾ ਦੁੱਕਾ ਕੋਈ ਬੱਸ ਹੋਊਗੀ ਜਿਹੜੀ ਇਹ ਕਹਿੰਦੇ ਨੇ ਅਸੀਂ ਨੌਜਵਾਨਾਂ ਨੂੰ ਰੋਜ਼ਗਾਰ ਦੇ ਜੇ ਇੱਕਾ ਦੁੱਕਾ ਬੱਸੂ ਨਹੀਂ ਲਗਭਗ ਜਿੰਨੀ ਵੀ ਬੱਸ ਹੈਗੀ ਹੈ ਕਿਲੋਮੀਟਰ ਸਕੀਮ ਉਹ ਪ੍ਰਾਈਵੇਟ ਆਪਰੇਟਰਾਂ ਦੀ ਸੀਗੀ ਤੇ ਇਸ ਵਾਰ ਵੀ ਜਦੋਂ ਸਾਡੇ ਉਤੇ ਇੱਕ ਹਾਈ ਲੈਵਲ ਦੀ ਮੀਟਿੰਗ ਹੋਈ ਸੀ ਸੀ ਪ੍ਰੋਟੈਸਟ ਕੀਤਾ ਸੀ ਉਸ ਵਿੱਚ ਬਕਾਇਦਾ ਸਾਡੀ ਮੈਨੇਜਮੈਂਟ ਸਾਡੇ ਅਧਿਕਾਰੀਆਂ ਵੱਲੋਂ ਇਹ ਗੱਲ ਮੰਨੀ ਗਈ ਸੀ ਸਰਕਾਰ ਵੱਲੋਂ ਇਹ ਗੱਲ ਮੰਨੀ ਗਈ ਸੀ ਵੀ ਜਿਹੜੀਆਂ 60 ਤੋਂ 70 ਬੱਸਾਂ ਵਿਭਾਗ ਦੇ ਵਿੱਚ ਆ ਗਈਆਂ ਤਾਂ ਇਹੀ ਰਹਿਣਗੀਆਂ ਅੱਗੇ ਅਸੀਂ ਕਿਲੋਮੀਟਰ ਬੱਸ ਨਹੀਂ ਪਾਵਾਂਗੇ ਵਿਭਾਗ ਦੀ ਆਪਣੀ ਬੱਸ ਪਾਵਾਂਗੇ ਪਰ ਇਸ ਦੇ ਉਲਟ ਸਾਨੂੰ ਲਿਖਤੀ ਦੇ ਕੇ ਸਾਡੇ ਨਾਲ ਗੱਲਬਾਤ ਕਰਕੇ ਮੀਟਿੰਗ ਕਰਕੇ ਉਹ ਮੀਟਿੰਗ ਤੋਂ ਫੇਰ ਭੱਜ ਗਏ ਹੁਣ ਕਿਲੋਮੀਟਰ ਜਿਹੜੀਆਂ ਬੱਸਾਂ ਲਗੀਆਂ ਦੁਬਾਰੇ ਫਿਰ ਇਹ 4 ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਉਹਦਾ ਟੈਂਡਰ ਕੱਢ ਰਿਆ ਜੇਕਰ ਉਹ ਟੈਂਡਰ ਬੱਸਾਂ ਦਾ ਕੱਢਣਗੇ ਤਾਂ ਅਸੀਂ ਜਥੇਬੰਦੀ ਵੱਲੋਂ ਪੀਆਰਟੀਸੀ ਦੇ ਸਮੂੱਚੀ ਲੀਡਰਸ਼ਿਪ ਵੱਲੋਂ ਅਸੀਂ ਇਹਦਾ ਵਿਰੋਧ ਕਰਾਂਗੇ ਕਿ ਕਿਲੋਮੀਟਰ 28 ਦੇ ਕਿਨੋਂ ਤੁਹਾਡਾ ਪੇਚਾ ਫਸਦਾ ਲਗਾਤਾਰ ਉਹ ਕਹਿੰਦੇ ਕਿਲੋਮੀਟਰ ਦਾ ਜਿਹੜਾ ਫਾਇਦਾ ਹੈ ਪੀਆਰਟੀਸੀ ਨੂੰ ਹੁੰਦਾ ਲੇਕਿਨ ਤੁਸੀਂ ਕਹਿੰਦੇ ਨੁਕਸਾਨ ਜ਼ਿਆਦਾ ਹੁੰਦਾ ਇਸ ਚੀਜ਼ ਦਾ ਇਹ ਹਮੇਸ਼ਾ ਹੀ ਪੇਚ ਫਸਿਆ ਰਹਿੰਦਾ ਲੱਗਦਾ ਨਾ ਕਿਤੇ 27 ਹਲਤੀ ਲੋੜ ਇਸ ਚੀਜ਼ ਦੀ ਬਿਲਕੁਲ ਜੀ ਦੇਖੋ ਅਸੀਂ ਆਪਣਾ ਪੱਖਾ ਜਿਹੜਾ ਟੇਬਲ ਟੌਪ ਤੇ ਮੈਨੇਜਮੈਂਟ ਮੂਹਰੇ ਸਰਕਾਰ ਦੇ ਅੱਗੇ ਰੱਖੇਗਾ ਤੇ ਤੁਹਾਡੇ ਚੈਨ 1 ਮਹੀਨਾ ਮੰਨ ਲਓ ਚੱਲਦੀ ਹੈ ਤਾਂ ਉਹ ਪੌਣੇ 2 ਲੱਖ ਰੁਪਏ ਦਾ ਚੈੱਕ ਹੈ ਜਿਹੜਾ ਉਹ ਲੈ ਕੇ ਜਾਂਦੀ ਹੈ ਜੇਕਰ ਵਿਭਾਗ ਦੀ ਆਪਣੀ ਬੱਸ ਪਾਵਾਂਗੇ ਤਾਂ 50 ਤੋਂ 60 ਹਜ਼ਾਰ ਰੁਪਏ ਜਿਹੜੀ ਕਿਸ਼ਤ ਹੈ ਉਹ ਅਸੀਂ ਉਹਦੀ ਭਰਨੀ ਹੈ ਜਿਹੜੀ ਕਿਸ਼ਤ ਭਰਨੀ ਹੈ ਉਹ ਵੀ ਅਸੀਂ ਆਪਣੀ ਜਿਹੜੀ ਕਮਾਈ ਕਰ ਰਹੇ ਹਾਂ ਉਹ ਕਮਾਈ ਦੇ ਵਿੱਚੋਂ ਜਿਹੜੀ ਕਿਸ਼ਤ ਨੂੰ ਅਦਾ ਕਰਨੀ ਹੈ ਲਗਭਗ ਜੇਕਰ ਵਿਭਾਗ ਦੀ ਬੱਸ ਪੈਂਦੀ ਹੈ 15 ਸਾਲ ਉਹ ਸਾਨੂੰ ਪੂਰੇ ਸਰਵਿਸ ਦਿੰਦੀ ਹੈ ਜਿਹੜੀ ਕਿਲੋਮੀਟਰ ਸਕੀਮ ਦੀ ਬੱਸ ਆ ਉਹ 6 ਸਾਲ ਰੂਟ ਤੇ ਚੱਲੂਗੀ ਤੇ ਕਰੋੜਾ ਰੁਪਿਆ ਜਿਹੜਾ ਮਾਲਕ ਆ অপারেਟਰ ਹੈ ਉਹ ਕਰੋੜਾ ਰੁਪਿਆ ਸਾਡੇ ਵਿਭਾਗ ਨੂੰ ਚੁੰਨਾ ਲਾ ਕੇ ਚਲਾ ਜਾਂਦਾ ਹੈ ਤੇ ਨਾਲ ਦੀ ਨਾਲ ਜਿਹੜੀ ਬੱਸ ਵਿਭਾਗ ਨੂੰ ਦਿੰਦਾ ਉਹ ਬੱਸ ਵੀ ਲੈ ਕੇ ਚਲਾ ਜਾਂਦਾ 28 ਜੁਲਾਈ ਨੂੰ ਤੁਹਾਡੀ ਮੀਟਿੰਗ ਹੈ ਉਸ ਦੇ ਵਿੱਚ ਰੱਖਿਆ ਜਾਏਗਾ ਬਿਲਕੁਲ ਜੀ ਅਸੀਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਵੀ ਇਹ ਪ੍ਰੋਗਰਾਮ ਹੈ ਇਹ ਕਿਲੋਮੀਟਰ ਦਾ ਵਿਰੋਧ ਕਰਦੇ ਆ ਨਿੱਜੀ ਕਰਨ ਦਾ ਵਿਰੋਧ ਕਰ ਰਹੇ ਆ ਜਿਹੜੀਆਂ ਸਾਡੀਆਂ ਮੰਗਾਂ ਨੇ ਤਰੰਤਰ ਚੱਲ ਰਹੀਆਂ ਨੇ ਇਹਨਾਂ ਤੇ ਅਸੀਂ ਸਟੈਂਡ ਕਰਦੇ ਆ ਜੇਕਰ ਇਹ ਕਿਲੋਮੀਟਰ ਸਕੀਮ ਜਾਂ ਸਾਡੀਆਂ ਮੰਗਾਂ ਦੀਆਂ ਦੇਖੀ ਕਰਨਗੇ ਤਾਂ ਅਸੀਂ ਜਿਹੜੀ ਹੜਤਾਲ ਅਣ ਵਿੱਚ ਦੀ ਉਸ ਵੱਲ ਅੱਗੇ ਹੈਗੇ ਸੋਚ ਕੇ ਮੀਟਿੰਗ ਕਰਕੇ ਫੈਸਲਾ ਲੈ ਕੇ ਹੜਤਾਲ ਵੱਲ ਜਾਵਾਂਗੇ ਸਭ ਤੋਂ ਪਹਿਲਾਂ ਦਾ ਬਹੁਤ ਬਹੁਤ ਧੰਨਵਾਦ ਆਪਣੇ মিডিਆ ਦੇ ਸਾਥੀਆਂ ਦਾ ਜਿਨ੍ਹਾਂ ਨੇ ਅੱਜ ਸਾਡੀ ਆਵਾਜ਼ ਨੂੰ ਆਮ ਜਨਤਾ ਤੱਕ ਆਮ ਲੋਕਾਂ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਦੇ ਲਈ ਸਾਡੇ ਦਰਮਿਆਨ ਤੁਸੀਂ ਆਏ ਹੋ ਸਾਡੇ ਜਿਹੜੇ ਮੁੱਖ ਮੁੱਦੇ ਨੇ ਜੀ ਬਹੁਤ ਸਮੇਂ ਤੋਂ ਲਟਕਦੇ ਆ ਰਹੇ ਨੇ ਲਗਭਗ 18 ਤੋਂ 20 ਸਾਲ ਹੀ ਲਗਭਗ ਹੋ ਗਏ ਸਾਨੂੰ ਨੌਕਰੀਆਂ ਕਰਦੇ ਆ ਵਿਭਾਗਾਂ ਦੇ ਵਿੱਚ ਤੇ ਸਾਨੂੰ ਆਸ ਸੀਗੀ ਜਦੋਂ ਇਹ ਸਰਕਾਰ ਬਣੀ ਆ ਕਿ ਬਦਲਾ ਲੈ ਕੇ ਆਉਗੀ ਸਰਕਾਰ ਸਾਨੂੰ ਰੈਗੂਲਰ ਵੀ ਕਰੂਗੀ ਸਾਡਾ ਜਿਹੜਾ ਠੇਕੇਦਾਰ ਠੇਕੇਦਾਰੀ ਸਿਸਟਮ ਨੂੰ ਕੱਢੂਗੀ ਵਿਭਾਗ ਦੇ ਵਿੱਚ ਵਿਭਾਗ ਦੀ ਤਰੱਕੀਆਂ ਵੀ ਬੁਲੰਦੀਆਂ ਨੂੰ ਛੂਹਣਗੀਆਂ ਪਰ ਕਿਤੇ ਨਾ ਕਿਤੇ ਇਹ ਸਰਕਾਰ ਆ ਜਿਹੜੀ ਉੱਥੇ ਹੀ ਉਹਨਾਂ ਹੀ ਪੁਰਾਣੀਆਂ ਸਰਕਾਰਾਂ ਵਾਂਗ ਘਿਰ ਕੇ ਰਹਿ ਗਈ ਕਿਉਂਕਿ ਜਿਸ ਸਰਕਾਰ ਦਾ ਆਪ ਦੇ ਅਫਸਰਾਂ ਦੇ ਵਿੱਚ ਦਬਦਬਾ ਨਾ ਹੋਵੇ ਆ ਉਹਦੀ ਗੱਲ ਨਾ ਮੰਨੀ ਜਾਵੇ ਉਹ ਸਰਕਾਰ ناکਾਮ ਹੁੰਦੀ ਆ ਇਸ ਦੀ ਮੇਨ ਉਦਾਹਰਣ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਜੀ ਨੇ ਪਿਛਲੇ ਸਾਲ 1 ਜੁਲਾਈ 2024 ਨੂੰ ਛੱਡੀ ਉਹਨਾਂ ਨਾਲ ਮੀਟਿੰਗ ਹੋਈ ਸੀਗੀ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ 1 ਮਹੀਨੇ ਦਾ ਸਮਾਂ ਦੇ ਕੇ ਸਾਡੀਆਂ ਮੰਗਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਸੀਗਾ ਉਸ ਮੰਗਾਂ ਦੇ ਵਿੱਚ ਕੰਟਰੈਕਟਰ ਸਟਾਫ ਨੂੰ ਰੈਗੂਲਰ ਕਰਨ ਦੀ ਮੰਗ ਸੀਗੀ ਆਊਟਸੋਰਸ ਸਟਾਫ ਨੂੰ ਕੰਟਰੈਕਟ ਤੇ ਕਰਨ ਦੀ ਤੇ ਉਸ ਤੋਂ ਬਿਨਾ ਨਜਾਇਜ਼ ਕੰਡੀਸ਼ਨਾਂ ਜਿਹੜੀਆਂ ਕੰਡੀਸ਼ਨਾਂ ਦੇ ਤਹਿਤ ਸਾਡੀ ਕੱਚੇ ਮੁਲਾਜ਼ਮਾਂ ਦੀ ਨੌਕਰੀ ਸਿਕਿਉਰ ਨਹੀਂ ਹੈਗੀ ਉਹਨਾਂ ਨੂੰ ਰੱਦ ਕਰਨ ਦੀ ਪਾਲਸੀ ਤੇ ਇੱਕ ਤਨਖਾਹ ਬਰਾਬਰ ਕਰਨ ਦੀ ਪਾਲਸੀ ਨੂੰ ਲੈ ਕੇ ਤੇ ਇੱਕ ਨਵੀਆਂ ਬੱਸਾਂ ਪਾਉਣ ਦੀ ਜਿਹੜੀ ਤਜਵੀਜ਼ ਲੈ ਕੇ ਆਉਣ ਦੀ ਪਾਲਸੀ ਨੂੰ ਲੈ ਕੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀਗਾ ਪਰ ਉਹ ਅੱਜ ਇੱਕ ਸਾਲ ਤੋਂ ਉੱਤੇ ਹੋ ਗਿਆ ਉਹ ਗੱਲ ਜਿਉਂ ਦੀ ਤਿਉਂ ਖੜੀ ਆ ਤੇ ਜਿਸ ਦੇ ਵਿੱਚ ਹੁਣ ਪਿੱਛੇ ਜੇ ਸਾਡੀ ਜਿਹੜੀ ਮੀਟਿੰਗ ਹੋਈ ਆ ਕਿਉਂਕਿ ਜਦੋਂ ਵੀ ਸਾਡੀ ਗੱਲਬਾਤ ਕਿਤੇ ਸਿਰੇ ਲੱਗਣ ਲੱਗਦੀ ਆ ਕੋਈ ਨਾ ਕੋਈ ਅਧਿਕਾਰੀ ਉੱਚ ਲੈਵਲ ਦਾ ਅਧਿਕਾਰੀ ਆ ਤਬਦੀਲ ਹੋ ਜਾਂਦਾ ਪਹਿਲਾਂ ਜਿਹੜੀਆਂ ਸਾਡੀਆਂ ਪਾਲਸੀਆਂ ਬਣਦੀਆਂ ਆ ਰਹੀਆਂ ਸੀਗੀਆਂ ਉਹ ਪਾਲਸੀਆਂ ਦੇ ਤਹਿਤ ਹੁਣ ਸਾਡੇ ਟਰਾਂਸਪੋਰਟ ਸੈਕਟਰੀ ਜੀ ਬਦਲ ਗਏ ਟਰਾਂਸਪੋਰਟ ਸੈਕਟਰੀ ਵੱਲੋਂ ਇਹ ਗੱਲ ਆ ਰਹੀ ਆ ਕਿ ਮੈਨੂੰ ਮੈਂ ਨਵਾਂ ਆ ਹਰ ਵਾਰੀ ਇਹ ਗੱਲ ਆਉਂਦੀ ਆ ਜਦੋਂ ਵੀ ਕੋਈ ਬਦਲ ਲੈਂਦਾ ਵੀ ਮੈਂ ਨਵਾਂ ਆ ਦੇਖ ਰਿਆਂ ਜਦੋਂ ਕਿ ਉਸ ਸੀਟ ਤੇ ਜੋ ਵੀ ਗੱਲਬਾਤ ਕਰਕੇ ਜਾਂਦਾ ਜਾਂ ਜੋ ਵੀ ਫਾਈਲ ਬਣ ਕੇ ਜਾਂਦਾ ਉਹ ਫਾਈਲ ਸਾਰੀ ਵਿਭਾਗ ਕੋਲ ਪਈ ਹੁੰਦੀ ਆ ਉੱਥੋਂ ਗੱਲ ਅੱਗੇ ਵਧਾਉਣੀ ਬਣਦੀ ਆ ਪਰ ਸਾਡੀ ਹਰ ਵਾਰ ਗੱਲ ਨਵੇਂ ਸਿਰੇ ਤੋਂ ਸ਼ੁਰੂ ਹੋ ਜਾਂਦੀ ਆ ਜਿਸ ਕਰਕੇ ਜਿਹੜਾ ਠੇਕੇਦਾਰ ਵੱਲੋਂ ਸਾਡਾ ਸ਼ੋਸ਼ਣ ਕੀਤਾ ਜਾ ਰਿਹਾਗਾ ਸਾਡੀ 18 ਤੋਂ 20 ਕਰੋੜ ਰੁਪਇਆ ਜੀਐਸਟੀ ਹਰ ਸਾਲ ਦਾ ਵਿਭਾਗ ਦੀ ਲੁੱਟ ਹੋ ਰਹੀ ਆ ਤੇ ਉਸ ਤੋਂ ਬਿਨਾ ਠੇਕੇਦਾਰ ਕਈ ਸਾਡੇ ਪਨਵਸ ਦੇ ਵਿੱਚ ਜਿਹੜੀ ਠੇਕੇਦਾਰ ਸੀਗੇ ਉਹ ਭੱਜ ਗਏ 11 ਤੋਂ 12 ਕਰੋੜ ਰੁਪਇਆ ਸਿਕਿਉਰਟੀਆਂ ਦਾ ਮੁਲਾਜ਼ਮ ਦੀ ਸਿਕਿਉਰਟੀਆਂ ਦਾ ਉਹਨਾਂ ਕੋਲ ਫਸਿਆ ਪਿਆ ਜੇਕਰ ਉਹਨਾਂ ਨੂੰ ਵਿਭਾਗ ਕਾਰਵਾਈ ਵੀ ਕਰਦਾ ਤਾਂ ਵਿਭਾਗ ਆਪ ਦੇ ਪੈਸੇ ਕਢਾ ਲੂਗਾ ਪਰ ਜਿਹੜੇ ਸਾਡੇ ਵਰਕ ਸਾਡੇ ਪੈਸੇ ਨੇ ਸਾਡੇ ਵਰਕਰਾਂ ਦੇ ਪੈਸੇ ਨੇ ਉਹ ਵਿਭਾਗ ਉਹਦੇ ਵਿੱਚੋਂ 11-12 ਕਰੋੜ ਰੁਪਇਆ ਸਾਨੂੰ ਨਹੀਂ ਦਿਵਾ ਸਕਦਾ ਤੇ ਉਸ ਤੋਂ ਬਿਨਾ ਸਾਡੀਆਂ ਜਿਹੜੀਆਂ ਮੰਗਾਂ ਨੇ ਸੁਪਰੀਮ ਕੋਰਟ ਦਾ ਫੈਸਲਾ ਸੁਪਰੀਮ ਕੋਰਟ ਦਾ ਫੈਸਲਾ ਹੈਗਾ ਕਿ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ ਪਰ ਇਸ ਦੇ ਉਲਟ ਸਾਡੇ ਵਿਭਾਗ ਨੇ ਦੋਵਾਂ ਵਿਭਾਗਾਂ ਨੇ ਸਾਨੂੰ ਕੈਟਾਗਰੀਆਂ ਦੇ ਵਿੱਚ ਵੰਡਤਾ ਕੈਟਾਗਰੀਆਂ ਜਿਵੇਂ ਸਾਡੇ ਪੁਰਾਣੇ ਸਾਥੀ ਸੀਗੇ ਉਹਨਾਂ ਦੀ ਤਨਖਾਹ ਵਧਾ ਦਿੱਤੀ ਉਸ ਤੋਂ ਬਿਨਾ ਜਿਹੜੇ ਸਾਥੀ ਹੋਰ ਆਏ ਨੇ ਯਾ ਰਿਪੋਰਟ ਤੋਂ ਭਾਲ ਹੋ ਕੇ ਆਏ ਨੇ ਕਿਵੇਂ ਵੀ ਨਵੇਂ ਭਰਤੀ ਨੇ ਉਹਨਾਂ ਦੀ ਤਨਖਾਹ ਦਾ ਹੋਰ ਅੰਤਰ ਆ ਯਾਨੀ ਕਿ ਸਾਨੂੰ ਦਾ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਦਿੱਤੀਆਂ ਜਾਂ ਨੇ ਤਨਖਾਹ ਵੀ ਬਰਾਬਰ ਨਹੀਂ ਗਈ ਉਸ ਤੋਂ ਬਿਨਾ ਸਰਕਾਰ ਦਾ ਬਿਆਨ ਸੀਗਾ ਟ੍ਰਾਂਸਪੋਰਟ ਮੰਤਰੀ ਦਾ ਖੁਦ ਤੇ ਮੁੱਖ ਮੰਤਰੀ ਪੰਜਾਬ ਦਾ ਕਿ ਅਸੀਂ ਸਰਕਾਰ ਬਣਦੇ ਟ੍ਰਾਂਸਪੋਰਟ ਮਾਫੀਆ ਖਤਮ ਕਰਾਂਗੇ ਪਰ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ ਟ੍ਰਾਂਸਪੋਰਟ ਮਾਫੀਆ ਜਿਉਂ ਦਾ ਤਿਉਂ ਚੱਲ ਰਿਹਾ ਚਾਹੇ ਟਾਈਮ ਟੇਬਲ ਹੋਣ ਟਾਈਮ ਟੇਬਲਾਂ ਦੇ ਵਿੱਚ ਜਿੱਥੇ ਉਂਗਲ ਰੱਖੀ ਜਾਂਦੀ ਹੈ ਉੱਥੇ ਟ੍ਰਾਂਸਪੋਰਟ ਦੀ ਪ੍ਰਾਈਵੇਟ ਦੀ ਗੱਡੀ ਟਾਈਮ ਪਾਇਆ ਜਾਂਦਾ ਉਸ ਤੋਂ ਬਿਨਾ ਲਧਿਆਣਾ ਅੰਮ੍ਰਿਤਸਰ ਪਟਿਆਲਾ ਤੇ ਉਧਰ ਆਪਣਾ ਹੁਸ਼ਿਆਰਪੁਰਿਆ ਚੰਡੀਗੜ੍ਹ ਮੁਹਾਲੀ ਜਿੰਨੀ ਜਲੰਧਰ ਜਿੰਨੀਆਂ ਵੀ ਪ੍ਰਾਈਵੇਟ ਸਲੀਪਰ ਗੱਡੀਆਂ ਨੇ ਰਾਤ ਨੂੰ ਘਟੋ ਘਟ ਵੀ 250 300 ਗੱਡੀਆਂ ਜਿਹੜੀ ਪੰਜਾਬ ਦੇ ਵਿਚਾਰੀ ਆ ਪ੍ਰਵਾਸੀਆਂ ਨੂੰ ਲੈ ਕੇ ਤੇ ਬਿਨਾ ਕਿਸੇ ਟੈਕਸ ਤੋਂ ਤੇ ਜਿਹੜੀ ਸਾਡੀ ਬੱਸਾਂ ਚੱਲ ਰਹੀਆਂ ਨੇ ਸਾਡੀਆਂ ਬੱਸਾਂ ਖਾਲੀ ਆ ਰਹੀਆਂ ਨੇ ਚਾਹੇ ਕੋਈ ਦਿੱਲੀੋਂ ਆ ਰਹੀ ਹੈ ਚਾਹੇ 에ਰਪੋਰਟ ਤੋਂ ਆ ਰਹੀ ਹੈ ਤੇ ਉਹ ਬੱਸਾਂ ਸਾਡੀਆਂ ਕਿਲੋਮੀਟਰ ਸਕੀਮ ਤਹਿਤ ਨੇ ਬੋਲਵੋ ਜਿਨ੍ਹਾਂ ਦਾ 60 ਤੋਂ 65 ਰੁਪਏ ਖਰਚਾ ਹੈਗਾ ਪ੍ਰਤੀ ਕਿਲੋਮੀਟਰ ਦਾ ਤੇ ਉਹਨਾਂ ਦੀ ਆਮਦਨ ਇਹਨਾਂ ਬੱਸਾਂ ਨਾਲ ਕਰਕੇ ਉਹਨਾਂ ਦੀ ਆਮਦਨ 45 ਤੋਂ 50 ਰੁਪਏ ਆ ਜਿਸ ਦਾ ਵਿਭਾਗ ਨੂੰ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਜਿਸ ਕਰਕੇ ਅਸੀਂ ਵਿਰੋਧ ਕਰ ਰਹੇ ਆ ਕਿਲੋਮੀਟਰ ਸਕੀਮ ਨਾ ਪਾਈਆਂ ਜਾਣ ਕਿਉਂਕਿ ਜੇਕਰ ਉਹ ਬੱਸ ਖੜਦੀ ਵੀ ਹੈ ਜੇ ਆਪਾਂ ਗੱਲ ਕਰ ਲਈਏ ਵੀ ਉਹਨਾਂ ਦੇ ਟੈਂਡਰ ਮੁਤਾਬਕ ਜੇ ਉਹ ਬੱਸ ਨੂੰ ਨਹੀਂ ਵੀ ਚਲਾਉਂਦੇ ਤਾਂ ਵੀ 500 ਕਿਲੋਮੀਟਰ ਦੇ ਹਿਸਾਬ ਦੇ ਨਾਲ ਉਹਨੂੰ ਪੈਸੇ ਦੇਣੇ ਬਣਦੇ ਨੇ ਪਰ ਉਹ ਗੱਡੀਆਂ ਨੂੰ 800 900 ਕਿਲੋਮੀਟਰ ਕਰਾ ਕੇ ਵਿਭਾਗ ਦੀ ਲੁੱਟ ਕਰਾਈ ਜਾ ਰਹੀ ਹੈ ਉਸ ਤੋਂ ਮਿਲਣਾ ਜਿਹੜੀ ਸਧਾਰਨ ਬੱਸਾਂ ਨੇ ਸਧਾਰਨ ਬੱਸਾਂ ਪਾਉਣ ਦੀ ਸਾਡੀ ਮੰਗ ਹੈ ਕਿ 10000 ਸਰਕਾਰੀ ਬੱਸ ਪਾਈ ਜਾਵੇ ਆਮ ਲੋਕਾਂ ਦੀ ਸਹੂਲਤ ਨੂੰ ਵਧੀਆ ਤਰੀਕੇ ਨਾਲ ਮੁਹੱਈਆ ਕਰਾਇਆ ਜਾਵੇ ਕਿਉਂਕਿ ਪੰਜਾਬ ਦੇ ਵਿੱਚ ਆਪਣੀਆਂ ਧੀਆਂ ਭੈਣਾਂ ਨੂੰ ਮਾਵਾ ਮਤਾਵਾ ਨੂੰ ਫ੍ਰੀ ਸਫਰ ਸਹੂਲਤ ਮੁਹੱਈਆ ਕਰਾਇਆ ਹੋਇਆ ਤੇ ਸਰਕਾਰ ਦੀਆਂ ਬੱਸਾਂ ਜਿਹੜੀਆਂ ਨੇ ਟੋਟਲ ਪੀਆਰਟੀਸੀ ਪਨ ਬੱਸ ਕੋਲੇ ਲਗਭਗ 3000 ਬੱਸਾਂ ਤੇ 1-2 ਕਰੋੜ ਦੀ ਆਬਾਦੀ ਦੇ ਵਿੱਚ 3000 ਬੱਸ ਨੂੰ ਨਹੀਂ ਆਪਾਂ ਸਫਰ ਕਰਾ ਸਾਡੀਆਂ ਬੱਸਾਂ 'ਚ 65 60 70 70 ਸਵਾਰੀਆਂ ਚੌਂਕਾਂ ਚ ਹੋ ਜਾਂਦੀਆਂ ਨੇ ਜਿਸ ਦਾ ਖਮਿਆਜਾ ਕਈ ਵਾਰੀ ਸਵਾਰੀ ਡਿਗ ਜੇ ਇਹ ਕੋਈ ਹੋਰ ਗੱਲਬਾਤ ਹੋ ਜੇ ਉਹਦਾ ਖਮਿਆਜਾ ਸਾਡੇ ਡਰਾਈਵਰ ਕਨੈਕਟਰ ਨੂੰ ਭੁਗਤਣਾ ਪੈਂਦਾ ਉਹ ਸਾਡੀ ਮੰਗ ਹੈ ਕਿ ਘੱਟੋ ਘੱਟ ਬੱਸ ਆਬਾਦੀ ਦੇ ਹਿਸਾਬ ਨਾਲ 10000 ਬੱਸ ਪਾਈ ਬਿਲਕੁਲ ਜੀ ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਇਸ ਸਬੰਧ ਵਿੱਚ ਜਿਹੜੀ ਸ਼ਿਕਾਇਤ ਹੈ ਡਾਇਰੈਕਟਰ ਪੰਨ ਬੱਸ ਡਾਇਰੈਕਟ ਪੀਆਰਟੀਸੀ ਸੈਕਟਰੀ ਟਰਾਂਸਪੋਰਟ ਤੇ ਟਰਾਂਸਪੋਰਟ ਮੰਤਰੀ ਮੁੱਖ ਮੰਤਰੀ ਪੰਜਾਬ ਤੱਕ ਕਰ ਚੁੱਕੇ ਹਾਂਗੇ ਸਾਰੇ ਹੀ ਬੱਸ ਸਟੈਂਡਾਂ ਤੋਂ ਲਗਭਗ ਜਿਹੜਾ ਪ੍ਰਾਈਵੇਟ ਮਾਫੀਆ ਇਹ ਪ੍ਰਫੁੱਲਤ ਹੈ ਜੀ ਸਾਡੀਆਂ ਬੱਸਾਂ ਦੇ ਸਾਹਮਣੇ ਇਹ ਜਿਹੜੀਆਂ ਸਵਾਰੀਆਂ ਨੇ ਚੁੱਕ ਕੇ ਲੈ ਕੇ ਜਾਂਦੇ ਨੇ ਕਈ ਵਾਰੀ ਅਸੀਂ ਪਟਿਆਲੇ ਵੀ ਇੱਕ ਦੋ ਵਾਰੀ ਇਹ ਜਿਹੜੀਆਂ ਬੱਸਾਂ ਘੇਰੀਆਂ ਨਗੀਆਂ ਪਰ ਪਤਾ ਨਹੀਂ ਕਿਉਂ ਸਾਡੇ ਜਿਹੜੇ ਅਧਿਕਾਰੀ ਨੇ ਜਾਂ ਜਿਹੜੇ ਸਰਕਾਰ ਦੇ ਨਮਾਇंदे ਨੇ ਇਹ ਬੇਵਸ ਨੇ ਜਾਂ ਕੋਈ ਹੋ ਸਕਦਾ ਇਹਨਾਂ ਦੀ ਕੋਈ ਮਿਲੀਭੁਗਤ ਹੋਵੇ ਜਿਸ ਕਰਕੇ ਜਿਹੜਾ ਪ੍ਰਾਈਵੇਟ ਮਾਫੀਆ ਜਿਹੜਾ ਇਹ ਪਰਫੁੱਲਤਾ ਤੇ ਆਪਣਾ ਢੜਲੇ ਨਾਲ ਜਿਹੜਾ ਇਹ ਚੱਲ ਰਿਹਾ ਹੈ ਕੀ ਨਾ